ਜਗਰਾਓਂ ਦੇ ਅਨਾਰਕਲੀ ਬਾਜ਼ਾਰ ਵਿੱਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ, ਜਦੋਂ ਬਾਜ਼ਾਰ ਵਿੱਚ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਦੀ ਲੜਕੀ ਨਾਲ ਇੱਕ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਛੇੜਛਾੜ ਕਰਨ ਲੱਗ ਪਿਆ ਅਤੇ ਲੜਕੀ ਵੱਲੋਂ ਵਿਰੋਧ ਕਰਨ ਤੇ ਮੌਕੇ ਤੇ ਪਹੁੰਚੇ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਸ ਦੀ ਭਰੇ ਬਾਜ਼ਾਰ ਵਿੱਚ ਕੁੱਟਮਾਰ ਕੀਤੀ ਅਤੇ ਫਿਰ ਉਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ। ਦਰਅਸਲ ਇਹ ਨੌਜਵਾਨ ਆਪਣੇ ਹੱਥ ਵਿੱਚ ਕੈਂਚੀਆਂ ਫੜ ਕੇ ਕੱਪੜੇ ਦੀ ਦੁਕਾਨ ਅੰਦਰ ਕੰਮ ਕਰਦੀ ਲੜਕੀ ਕੋਲੋਂ ਹਾਂ ਜਾਂ ਨਾ ਪੁੱਛਣ ਲੱਗ ਪਿਆ। ਲੜਕੀ ਵੱਲੋਂ ਵਿਰੋਧ ਕਰਨ ਤੇ ਨੌਜਵਾਨ ਨੇ ਆਪਣੇ ਆਪ ਨੂੰ ਕੈਂਚੀਆਂ ਮਾਰਨ ਦੀ ਗੱਲ ਵੀ ਕਹੀ ਹੈ। ਜਦੋਂ ਦੁਕਾਨਦਾਰ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਤਾਂ ਇਸ ਨੌਜਵਾਨ ਨੇ ਦੁਕਾਨ ਦੇ ਅੰਦਰ ਹੀ ਡੇਰਾ ਜਮਾ ਲਿਆ ਅਤੇ ਕਿਹਾ ਕਿ ਜੇਕਰ ਕੋਈ ਵੀ ਉਸ ਦੇ ਨੇੜੇ ਆਇਆ ਤਾਂ ਉਹ ਉਸ ਦੇ ਵੀ ਕੈਂਚੀਆਂ ਮਾਰੇਗਾ। ਬਾਜ਼ਾਰ ਵਿੱਚ ਇਕੱਠੇ ਹੋਏ ਲੋਕਾਂ ਨੇ ਲੜਕੀ ਦੇ ਪਰਿਵਾਰਕ ਮੈਂਬਰਾਂ ਤੇ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਇਸ ਦੇ ਹੱਥੋਂ ਕੈਂਚੀਆਂ ਖੋਹ ਕੇ ਇਸ ਦੀ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਹੈ, ਫਿਰ ਇਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਹੈ। ਇਸ ਮੌਕੇ ਬਾਜ਼ਾਰ ਵਿੱਚ ਲੋਕਾਂ ਨੇ ਕਿਹਾ ਕਿ ਇਹ ਨੌਜਵਾਨ ਪਹਿਲਾਂ ਵੀ ਹਰਕਤਾਂ ਕਰ ਚੁੱਕਿਆ ਅਤੇ ਪਿੰਡ ਦੇ ਸਰਪੰਚ ਦੇ ਕਹਿਣ ਤੇ ਇਸ ਨੂੰ ਪਹਿਲਾਂ ਵੀ ਵਾਰਨਿੰਗ ਦੇ ਕੇ ਛੱਡ ਦਿੱਤਾ ਸੀ, ਪਰ ਅੱਜ ਇਸ ਨੇ ਫੇਰ ਹੱਦ ਕਰ ਦਿੱਤੀ ਅਤੇ ਹੁਣ ਇਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਜੀ, ਇੱਥੇ ਮੁੰਡਾ ਆਏ ਨੇ, ਕੁੜੀ ਨੂੰ ਕਿਸੇ ਨੂੰ ਛੇੜਿਆ ਛੁੜਿਆ ਵਾ, ਆਹ ਕੁੱਟਿਆ ਕੱਟਿਆ ਉਹਨਾਂ ਨੇ ਹੀ ਆ। ਅਸੀਂ ਇਹਨੂੰ ਥਾਣੇ ਲੈ ਚੱਲੇ ਆ। ਥਾਣੇ ਲੈ ਚੱਲੇ ਆ ਅਸੀਂ।
ਗੱਲ ਇੱਥੇ ਹੋਈ ਸੀ, ਜਿਹੜੀ ਕੁੜੀ ਮਗਰੇ ਮੁੰਡਾ ਆਉਂਦਾ ਸੀ 3-4 ਦਿਨ ਤੋਂ ਲਗਾਤਾਰ, ਅੱਗੇ ਸੁਲ੍ਹਾ ਸਲਾਹ ਕਰਕੇ ਮਾਫੀ ਮੰਗਾਈ ਸੀ। ਫਿਰ ਅੱਜ ਇਹ ਬਿਨਾਂ ਦਿਮਾਗ ਤੇ ਕੁਝ ਖਾ ਪੀ ਕੇ ਨਸ਼ਾ ਕਰਕੇ ਇੱਥੇ ਦੁਕਾਨ 'ਚ ਵੜ ਗਿਆ, ਬਲੇਡ ਮਾਰੇ ਆਪਣੇ, ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ। ਅਸੀਂ ਜਿਹੜਾ ਸਰਪੰਚ ਵਿੱਚ ਬੈਠਾ ਸੀ, ਉਹਨੂੰ ਬੁਲਾ ਕੇ ਕਿਹਾ ਵੀ ਆ ਜਾ, ਉਹ ਆਇਆ ਨਹੀਂ ਹਜੇ ਤੱਕ। ਜਦੋਂ ਕੁੜੀ ਦੇ ਪਰਿਵਾਰ ਵਾਲੇ ਆ ਗਏ ਤੇ ਕੁੱਟਮਾਰ ਕੀਤੀ ਉਹਦੀ ਪੂਰੀ ਕੁੜੀ ਦਾ ਵਿੱਚ ਰੌਲਾ ਸੀਗਾ ਜੀ।
ਹੁਣ ਥਾਣੇ ਫੜਾਤਾ?
ਹਾਂਜੀ, ਥਾਣੇ ਬੁਲਾ ਦੇ।
ਦੁਕਾਨ ਤੇ ਇੱਕ ਕੁੜੀ ਲੱਗੀ ਆ, ਉਹਦੇ ਮਗਰ ਆਉਂਦਾ ਰਿਹਾ ਉਹ। ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ, ਵਰਨਾ ਮੈਂ ਅੱਗ ਲਾ ਕੇ ਮਰ ਜਾਣਾ ਵਾ ਪੈਟਰੋਲ ਛਿੜਕ ਕੇ। ਫਿਰ ਦੁਕਾਨ ਦੇ ਵਿੱਚ ਆ ਕੇ ਬਹਿ ਗਿਆ, ਅੰਦਰ ਬਲੇਡ ਲੈ ਕੇ ਆਏ ਸੀ। ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ, ਫਿਰ ਦੂਜਿਆਂ ਨੂੰ ਵੀ ਧਮਕੀ ਦੇ ਰਹੇ ਸੀ, ਜੇ ਮੇਰੇ ਮੂਹਰੇ ਮੈਨੂੰ ਕਿਸੇ ਨੇ ਬਾਹਰ ਕੱਢੇ ਤਾਂ ਮੈਂ ਬਲੇਡ ਮਾਰ ਦੂੰ। ਤੇ ਇੱਕ ਇੱਥੇ ਬਾਜ਼ਾਰ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ, ਉਹ ਵਿਚਾਰਾ ਇਹਨੂੰ ਬਾਹਰ ਕੱਢਣ ਆਇਆ ਸੀਗਾ, ਉਹਦੇ ਬਾਂਹ ਤੇ ਬਲੇਡ ਮਾਰ ਦੇ, ਉਹਦੇ ਕੰਨ ਦੇ ਥੱਲੇ ਬਲੇਡ ਮਾਰੇ ਆ। ਬਸ ਇਹੀ ਹੋਇਆ, ਫਿਰ ਲੋਕਾਂ ਨੇ ਉਹਨੂੰ ਫੜ ਕੇ ਬਾਹਰ ਕੱਢਤਾ।
ਫਿਰ ਬਾਅਦ ਕੁੱਟਮਾਰ ਹੋਈ?
ਅੰਦਰ ਹਾਂ, ਫਿਰ ਇਹ ਜਿਹੜੇ ਕੁੜੀ ਸੀਗੀ ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁੱਟਮਾਰ ਮਾੜੀ ਹੋਈ ਅੰਦਰ।
ਤੇ ਪੁਲਿਸ ਲੈ ਗਈ?
ਪੁਲਿਸ ਲੈ ਗਈ ਬਾਅਦ ਦੇ ਵਿੱਚ।